ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਸਕਦੇ ਹੋ ਇੱਕ ਵਾਰੀ ਫਿਰ ਇੱਕ ਜ਼ਰੀਆ ਫਾਊਂਡੇਸ਼ਨ ਨੇ ਇੰਨੀ ਧੁੰਦ ਦੇ ਵਿੱਚ ਆਪਣੀ ਸੇਵਾ ਨਿਭਾ ਰਹੀ ਹੈ ਔਰ ਇਹ ਸਾਰਾ ਕੁਝ ਗੁਰੂ ਮਹਾਰਾਜ ਦੀ ਕਿਰਪਾ ਨਾਲ ਹੀ ਹੋ ਸਕਦਾ ਹੈ। ਮਹਾਰਾਜ ਦੀ ਅਪਾਰ ਕਿਰਪਾ ਇਸ ਟੀਮ ਤੇ ਕਿ ਸਾਡਾ ਸਬੱਬ ਸਿਚੁਏਸ਼ਨ ਉੱਦਾਂ ਦੀ ਬਣਾਈ ਹੋਈ ਹੈ ਕਿ ਇੰਨੀ ਠੰਡ ਦੇ ਵਿੱਚ ਵੀ ਮਰੀਜ਼ ਇੱਥੇ ਬੈਠੇ ਨੇ। ਪਰ ਅੱਜ ਖੁਸ਼ੀ ਹੈ ਸਾਨੂੰ ਕਿ ਸਾਡਾ ਵੀਰ ਸਿੰਘਾ, ਤੁਸੀਂ ਨਾਮ ਤੋਂ ਬਾਈ ਨੂੰ ਜਾਣਦੇ ਹੋ ਪਰ ਅਸਲੀ ਨਾਮ ਬਾਈ ਦਾ ਮਨਪ੍ਰੀਤ ਸਿੰਘ ਹੈ। ਬਾਈ ਜੀ ਅੱਜ ਪਹੁੰਚੇ ਨੇ ਇੱਥੇ। ਹਾਲਾਂਕਿ ਮੈਂ ਕੱਲ੍ਹ ਹੀ ਵੀਡੀਓ ਪਾ ਕੇ ਹਟਿਆ ਕਿ ਇੰਨੀ ਧੁੰਦ ਹੈ ਔਰ ਲੋਕ ਕੋਈ ਕੁਛ ਮਨਾ ਰਿਹਾ, ਕੋਈ ਕੁਛ ਮਨਾ ਰਿਹਾ। ਇੱਥੇ ਮਨਾਓ ਆ ਕੇ ਆਪਣਾ ਦਿਨ, ਖੁਸ਼ੀ ਦਾ ਮੌਕਾ ਜਾਂ ਗਮ ਦਾ ਮੌਕਾ ਇੱਥੇ ਮਨਾਓ। ਤਾਂ ਬਾਈ ਜੀ ਅੱਜ ਪਹੁੰਚੇ ਨੇ ਮੇਰੇ ਨਾਲ, ਇੱਕ ਇੱਕ ਮਰੀਜ਼ ਦੇਖਿਆ, ਇੱਕ ਇੱਕ ਪੇਸ਼ੈਂਟ ਨੂੰ ਸੁਣਿਆ ਬਹਿ ਕੇ, ਔਰ ਬੜੀ ਮਿਹਰਬਾਨੀ ਬਾਈ ਤੁਸੀਂ ਆਏ ਹੋ। ਕੀ ਫੀਲ ਕੀਤਾ ਇੱਥੇ ਬਹਿ ਕੇ ਇੱਕ ਇੱਕ ਮਰੀਜ਼ ਨਾਲ ਤੁਸੀਂ ਸੁਣ ਰਹੇ ਹੋ? ਅੱਜ ਆਪਾਂ ਨਾਲ ਨਾਲ ਗੱਲਬਾਤ ਵੀ ਕਰਦੇ ਹਾਂ। ਤੇ ਬਾਈ ਵੈਸੇ ਤਾਂ ਅੱਜ ਤੋਂ ਯਾਦ ਹੈ ਬਾਈ ਤੁਹਾਨੂੰ, ਤੁਸੀਂ ਚਾਰ ਪੰਜ ਸਾਲ ਪਹਿਲਾਂ ਵੀ ਆਏ ਸੀਗੇ ਤੇ
ਮੈਂ ਹਾਂ, ਉਸ ਤੋਂ ਬਾਅਦ ਵਿੱਚ ਆਏ ਸੀ ਇੱਥੇ ਗੁਰਦੁਆਰੇ ਵੀ ਆਏ ਸੀ ਆਪਾਂ।
ਹਾਂਜੀ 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 ਤੀਜੀ ਵਾਰੀ ਤੀਜੀ ਵਾਰੀ ਬਾਈ ਹੁਣ ਫਿਰ ਇਸ NGO ਚ ਆਉਣ ਦਾ ਮੌਕਾ ਮਿਲਿਆ।
ਤੇ ਤੇ ਮੈਂ ਤਾਂ ਇਹ ਚਾਹੁੰਦਾ ਕਿ ਇਹ ਸਾਲੋਂ ਸਾਲ ਚੱਲੀ ਜਾਵੇ ਤੇ ਮੈਂ ਆਵਾਂ ਅੱਗੇ, ਸਾਡੀ ਪੀੜ੍ਹੀ ਦਰ ਪੀੜ੍ਹੀ ਨਿਆਣੇ ਵੀ ਆਉਣ ਸਾਡੇ ਤਾਂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ,
ਅੱਜ ਜਦੋਂ ਦਾਦਾ ਬਣ ਜਾਵਾਂ ਨਾ, ਮੇਰੇ ਪੋਤੇ ਪੋਤੀ ਵੀ ਆਉਣ। ਮੈਂ ਤਾਂ ਇਹ ਕਹਿੰਦਾ ਜੀ, ਮੈਨੂੰ ਐਦਾਂ ਲੱਗਦਾ ਕਿ ਇਹ ਦੁਆਵਾਂ ਜੁੜੀਆਂ ਹੋਈਆਂ ਨੇ।
ਵਾਹ ਜੀ ਵਾਹ ਜੀ।
ਜਿੱਦਾਂ ਹੁਣ ਇੱਥੇ ਬੈਠੇ ਅਸੀਂ ਗੱਲ ਕਰਦੇ ਪਏ ਸੀ ਵੀਰੇ ਜਦੋਂ ਕਿ ਇਹ ਕਰਮਾਂ ਦੀ ਖੇਡ ਹੈ।
ਹੂੰ ਬਿਲਕੁਲ ਜੀ ਬਾਈ,
ਮੈਂ ਸਭ ਤੋਂ ਪਹਿਲਾਂ ਆ ਕੇ ਵੀਰੇ ਨੂੰ ਇੱਕ ਕੁਐਸਚਨ ਪੁੱਛਿਆ, ਮੈਂ ਕਿਹਾ ਵੀਰੇ ਮੈਨੂੰ ਇਸ ਗੱਲ ਦੀ ਸਮਝ ਨਹੀਂ ਆ, ਮਤਲਬ ਚਲੋ ਤੁਸੀਂ ਤਾਂ ਦੁਨੀਆਦਾਰੀ 'ਚ ਬਹੁਤ ਕੁਝ ਦੇਖ ਲਿਆ, ਰੋਜ਼ ਨਵਾਂ ਕੋਈ ਨਾ ਕੋਈ ਮਰੀਜ਼ ਆਉਂਦਾ, ਤੇ ਹਜ਼ਾਰਾਂ ਦੀ ਗਿਣਤੀ 'ਚ ਮਰੀਜ਼ ਦੇਖ ਕੇ ਤਾਂ ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਇਹ ਕੀ ਹੈ?
ਜੀ ਜੀ ਬਾਈ,
ਇਹ ਉਹਦੀ ਉਹਦੇ ਕਰਮ ਨੇ ਜਾਂ ਉਹਦੀ ਉਹਦਾ ਬੋਲਚਾਲ ਹੈ ਜਾਂ ਉਹਦਾ ਕਿਸੇ ਪਿੱਤਰਾਂ ਦਾ ਜਾਂ ਬਜ਼ੁਰਗਾਂ ਦਾ ਕੀਤਾ ਹੋਇਆ? ਤਾਂ ਮੈਨੂੰ ਇੱਕ ਗੱਲ ਬੜੀ ਸਿਆਣੀ ਅਨਮੋਲ ਵੀਰੇ ਨੇ ਕਹੀ ਕਿ ਇਹ ਹਰੇਕ ਬੰਦੇ ਦੇ ਆਪਣੇ ਆਪਣੇ ਕਰਮ ਨੇ।
ਕਰਮ ਨੇ
ਅਸੀਂ ਕਹਿ ਦਿੰਨੇ ਆ ਕਿ ਅਸੀਂ ਕਿਸੇ ਨਾਲ ਠੱਗੀ ਕਰ ਲਈ, ਅਸੀਂ ਕਿਸੇ ਨਾਲ ਚਲਾਕੀ ਕਰ ਲਈ, ਪਰ ਮੈਨੂੰ ਲੱਗਦਾ ਇੱਥੇ ਹੀ ਹੈ,
ਸਭ ਕੁਝ ਇੱਥੇ ਹੀ ਹੈ ਬਾਈ, ਦੁਨੀਆ 'ਚ ਹੀ ਚੰਗੇ ਮਾੜੇ ਸਭ ਇੱਥੇ ਹੀ ਨੇ।
ਸਭ ਕੁਝ ਇੱਥੇ ਹੀ ਹੈ। ਸੋ ਜਿਹੜਾ ਅਨਮੋਲ ਵੀਰੇ ਨੇ ਇਹ ਮੇਰੇ ਖਿਆਲ ਸੱਤ ਅੱਠ ਸਾਲ ਹੋ ਗਏ, ਸੱਤ ਅੱਠ ਸਾਲ ਹੋ ਗਏ, ਅੱਠ ਸਾਲ ਤੋਂ ਇਹ ਰੀਤ ਸ਼ੁਰੂ ਕੀਤੀ ਹੈ, ਸਾਲੋਂ ਸਾਲ ਦੁਨੀਆ ਤੱਕ ਯਾਦ ਕੀਤਾ ਜਾਵੇ ਤੇ ਐਦਾਂ ਹੀ ਲੋਕਾਂ ਦੀ ਸੇਵਾ ਕਰਦੇ ਰਹਿਣ ਭਰਾ।
ਹਾਂਜੀ ਹਾਂਜੀ ਬਾਈ, ਅੱਠ ਸਾਲ ਹੋ ਗਏ। Thank you ਬਾਈ,
ਤੇ ਮੇਰੀ ਦਿਲੋਂ ਦੁਆ ਹੈ, ਜਿੰਨੇ ਜੋਗੇ ਅਸੀਂ ਹੋਵਾਂਗੇ ਅਸੀਂ ਕਰਦੇ ਰਵਾਂਗੇ, ਹਮੇਸ਼ਾ ਨਾਲ ਖੜੇ ਹਾਂ।
thank you thank you ਬਾਈ। ਦੇਖੋ ਇੰਨੀ ਠੰਡ ਦੇ ਵਿੱਚ ਸਾਡੇ ਕੋਲ ਪਿਛਲੇ ਦੋ ਘੰਟਿਆਂ ਤੋਂ ਵੀਰਾ ਬੈਠਾ ਹੈ ਔਰ ਕੋਈ ਕਾਹਲੀ ਨਹੀਂ ਜਾਣ ਦੀ, ਮੈਂ ਤਸੱਲੀ ਨਾਲ ਬੈਠਾ। ਔਰ ਇਹ ਨਹੀਂ ਕਿ ਫਾਰਮੈਲਿਟੀ ਜੀ ਕਰਕੇ ਕੋਲ ਆ ਕੇ ਬਹਿ ਗਏ, ਇੱਕ ਇੱਕ ਮਰੀਜ਼ ਨੂੰ ਪਰਸਨਲੀ ਸੁਣ ਕੇ ਇੰਟਰਸਟ ਨਾਲ ਕਿ ਬਾਈ ਆਹ ਕਿੱਦਾਂ ਤੁਸੀਂ ਕਿਵੇਂ ਫੜਦੇ ਹੋ, ਫਿਰ ਇਹਨਾਂ ਨੂੰ ਨਕਲੀ ਮਰੀਜ਼ ਕਿਵੇਂ ਫੜਦੇ ਹੋ, ਅਸਲੀ ਕਿਵੇਂ ਫੜਦੇ ਹੋ, ਕੀ ਕਰਦੇ ਹੋ। ਜਿਹੜੀ ਸਭ ਤੋਂ ਮਹੱਤਵਪੂਰਨ ਚੀਜ਼ ਹੈ ਨਾ ਇਸ NGO ਦਾ ਕੰਮ ਆ ਕੇ ਸਮਝਣਾ, ਉਹ ਬਹੁਤ ਜ਼ਰੂਰੀ ਹੈ। ਸ਼ਾਇਦ ਬੜੀ ਵਾਰੀ ਬਾਈ ਨੇ ਮੈਨੂੰ ਫੋਨ ਕੀਤਾ, ਵੀਰੇ ਯਾਰ ਮੇਰੇ ਕੋਲ ਆ ਨਹੀਂ ਹੋਣਾ, ਅਕਾਊਂਟ 'ਚ ਪੈਸੇ ਪਵਾ ਲੈ, ਪੇਟੀਐਮ ਪਵਾ ਲੈ, ਖਾਤੇ 'ਚ ਪਵਾ ਲੈ। ਪਰ ਨਹੀਂ, ਪੈਸਾ ਮੇਨ ਮਕਸਦ ਨਹੀਂ ਹੈ, ਮੇਨ ਮਕਸਦ ਹੈ ਤੁਸੀਂ ਇੱਥੇ ਆਓ। ਦੇਖੋ ਇੰਨੀ ਠੰਡ ਹੈ, ਇੰਨੀ ਧੁੰਦ ਹੈ ਔਰ ਕਿੰਨੀ ਠੰਡ ਦੇ ਵਿੱਚ ਇੱਥੇ ਬਾਈ ਮਰੀਜ਼ ਆਏ ਹੋਏ ਨੇ। ਤੁਸੀਂ ਦੇਖੋ ਇਹਨਾਂ ਦਾ ਇੱਕ ਬੇਟਾ ਦੀ ਡੈਥ ਵੀ ਹੋ ਚੁੱਕੀ। ਕਿਉਂ ਆਏ ਹੋ ਅੰਕਲ ਤੁਸੀਂ ਇੱਥੇ, ਕੀ ਹੋਇਆ ਤੁਹਾਨੂੰ?
ਕਾਹਦੇ ਲਈ ਆਏ ਹੋ?
ਸਾਡੇ ਮੰਨ ਲਾ ਜੀ ਬੇਟੇ ਦੀ ਡੈਥ ਹੋ ਗਈ, ਅਸੀਂ ਦੋਨੇ ਜਾਣੇ ਮਰੀਜ਼ ਬਣ ਗਏ ਜੀ।
ਬੇਟੇ ਦੀ ਡੈਥ ਕਿੱਦਾਂ ਹੋ ਗਈ ਸੀ ਤੁਹਾਡੇ?
ਬੇਟਾ ਜੀ ਆਉਂਦਾ ਸੀ ਇਹ ਜਿਹੇ ਵੇਲੇ ਧੁੰਦ ਦੇ ਵਿੱਚ ਬਾਹਰੋਂ, ਪਤਾ ਨਹੀਂ ਦਾ ਕੋਈ ਕੋਈ ਉਹਦੇ ਨਾਲ ਉਹ ਸੀ, ਕੋਈ ਉਹਨੂੰ ਮਾਰ ਕੇ ਸਿੱਟ ਗਿਆ, ਉੱਤੋਂ ਦੀ ਗੱਡੀਆਂ ਲੱਤ ਲੱਤ ਲੰਘੀ ਗਈਆਂ। ਗਿਆਰਾਂ ਗਿਆਰਾਂ ਵਜੇ, ਅਠਾਈ ਸਾਲ ਦਾ ਸੀਗਾ ਜੀ।
ਗੱਡੀਆਂ ਉੱਪਰੋਂ ਲੰਘ ਗਈਆਂ ਬੱਚੇ ਦੇ। ਕਿੰਨੀ ਉਮਰ ਸੀ ਮੁੰਡੇ ਦੀ? ਦੇਖੋ, ਅਠਾਈ ਸਾਲ ਦਾ ਜਵਾਨ ਮੁੰਡਾ, ਗਿਆਰਾਂ ਮਈ ਨੂੰ, ਹਾਲਾਤ ਦੇਖੋ ਕੀ ਨੇ। ਤੇ ਹੁਣ ਮਾਤਾ ਜੀ ਨੂੰ, ਬਾਪੂ ਜੀ ਦੀ ਵਾਈਫ ਨੂੰ ਕੈਂਸਰ ਹੋ ਗਿਆ ਤੇ ਉਹਦੇ ਇਲਾਜ ਵਾਸਤੇ ਪੈਸੇ ਹੈ ਨਹੀਂ, ਅੱਜ ਉਹਦੇ ਵਾਸਤੇ ਆਏ ਹੋਏ ਨੇ।
ਬਸ ਬਿਮਾਰੀ ਹੋ ਗਈ ਸਾਡੇ ਦੋਨਾਂ ਦੇ ਅੰਦਰ। ਪਹਿਲਾਂ ਮੈਂ ਸਾਲ ਭਰ ਉੱਥੇ ਰਿਹਾਂਗਾ ਬਠਿੰਡੇ,
ਬਠਿੰਡੇ ਏਮਜ਼,
ਇਹ ਉਹ ਦੂਜਾ ਕੀ ਸੀ ਉਹਦਾ ਨਾਂ? ਦਿੱਲੀ ਹਾਰਟ। ਦਿੱਲੀ ਹਾਰਟ, ਹਾਂ ਦਿੱਲੀ ਹਾਰਟ 'ਚ ਰਿਹਾ।
ਦਿੱਲੀ ਹਾਰਟ। ਹੁਣ ਬਾਪੂ ਜੀ ਇੱਥੇ ਕਿਉਂ ਆਏ ਹੋ?
ਇੱਥੇ ਕੋਈ ਮਦਦ ਲੈਣ ਆਇਆ ਜੀ।
ਹੁਣ ਅੱਗੇ ਡਾਕਟਰ ਕਿੰਨਾ ਖਰਚਾ ਦੱਸਦੇ ਨੇ
ਡਾਕਟਰ ਤਾਂ ਕਹਿੰਦੇ ਦਸ ਦਿਨ ਤੁਹਾਨੂੰ ਇਹਦੇ ਵਿੱਚ ਰਹਿਣਾ ਪਊਗਾ ਜੀ ਹੋਰ।
ਇੱਥੇ ਮੋਹਾਲੀ ਕੈਂਸਰ? ਹੁਣ ਮੋਹਾਲੀ ਕੈਂਸਰ ਰਹਿਣਾ ਬਾਈ। ਦੇਖੋ ਆਹ ਭੈਣ ਜੀ ਨੇ। ਤੂੰ ਆ ਤੁਸੀਂ ਕਿਉਂ ਆਏ ਹੋ ਆਂਟੀ ਇੱਥੇ?
मेरे पति को अभी चंडीगढ़ रेफर करने के लिए बोले, उनके दिमाग में ब्लड आया हुआ है और उनका हाथ पैर नहीं चल रहा।
ਹੱਥ ਪੈਰ ਨਹੀਂ ਚੱਲ ਰਿਹਾ।
ਨਾਮ ਕੀ ਹੈ ਤੇਰਾ? ਤੇਰਾ ਨਾਮ ਕੀ ਆ?
ਨਾਮ ਦੱਸ ਦੇ।
ਤਨਵੀਤ ਤਨਵੀਤ
ਹੈਂ? ਤਨਵੀਤ। ਪੜ੍ਹਦਾ ਹੁੰਦਾ? ਕਿੰਨਵੀਂ ਚ ਪੜ੍ਹਦਾ?
ਤੀਜੀ ਦੇ।
ਤੀਜੀ ਚ ਪੜ੍ਹਦਾ।
ਕੀ ਹੋਇਆ ਆਂਟੀ ਜੀ ਇਹਨੂੰ, ਕੀ ਹੋਇਆ ਮੁੰਡੇ ਨੂੰ?
ਇਹਦਾ ਵੀਰੇ ਐਕਸੀਡੈਂਟ ਹੋ ਗਿਆ ਸੀਗਾ ਜੀ।
ਅੱਛਾ,
ਗਿਆਰਾਂ ਆਹ ਬਾਈ ਜਨਵਰੀ ਨੂੰ ਜੀ।
ਮੈਂ
ਹੁਣ ਤੱਕ ਜੀ ਬਹੁਤ ਇਲਾਜ ਕਰਾ ਚੁੱਕੇ ਹਾਂ ਜੀ, ਕਿਸ ਕਦੇ ਕਿਸੇ ਹਸਪਤਾਲ 'ਚ, ਕਦੇ ਕਿਸੇ 'ਚ ਜੀ। ਹੁਣ ਉਹ ਕਹਿੰਦੇ ਖਰਚਾ ਬਹੁਤ ਜ਼ਿਆਦਾ ਜੀ।
ਕਿੱਥੋਂ ਆਏ ਹੋ ਤੁਸੀਂ ਹੁਣ ਇੱਥੋਂ?
ਅਸੀਂ ਇਹ ਢਮੋੜ ਤੋਂ ਆਏ ਹਾਂ, ਤੇਈ ਕਿਲੋਮੀਟਰ ਆ ਜੀ।
ਹੁਣ ਤੁਸੀਂ ਇਹਦਾ ਅੱਗੇ ਇਲਾਜ ਕਿਉਂ ਨਹੀਂ ਕਰਾ ਪਾ ਰਹੇ?
ਪਰ ਸਾਡੇ ਕੋਲ ਜੀ ਹੁਣ ਇਲਾਜ ਕਰਾਉਣ ਲਈ ਕੁਛ ਨਹੀਂ ਹੈਗਾ ਜੀ, ਅਸੀਂ ਸਾਰਾ ਕੁਛ ਲਾ ਚੁੱਕੇ ਹਾਂ ਫੜ ਫੜ ਕੇ।
ਦੇਖੋ ਬਾਈ, ਕੀ ਕੋਈ ਦੇਖ ਸਕਦਾ ਬਾਈ, ਕੋਈ ਕੋਈ ਮਾਂ, ਕੋਈ ਪਿਓ ਆਪਣੇ ਬੱਚੇ ਨੂੰ ਬਿਨਾਂ ਇਲਾਜ ਤੋਂ ਦੇਖ ਸਕਦਾ? ਜਿੰਨਾ ਕੋਲ ਪੈਸੇ ਹੋਣ ਤਾਂ ਮੰਗਣਾ ਸੌਖਾ ਹੈ, ਹੱਥ ਅੱਡਣਾ ਕਿਸੇ ਕੋਲ ਅੱਜ ਦੇ ਜ਼ਮਾਨੇ 'ਚ ਜੇ ਬੰਦੇ ਕੋਲ ਪੈਸੇ ਹੋਣ ਤਾਂ ਸੌਖਾ ਹੈ।
ਮੈਨੂੰ ਇੱਕ ਗੱਲ ਬੜੀ ਸਿਆਣੀ ਕਹੀ ਅਨਮੋਲ ਵੀਰੇ ਨੇ, ਜਦੋਂ ਇੱਥੇ ਆ ਕੇ ਮੈਂ ਬੈਠਿਆ ਨਾ ਤੇ ਜਦੋਂ ਕਰਮ ਵਾਲੀ ਗੱਲ ਛਿੜੀ ਹੈ, ਤਾਂ ਮੈਂ ਨਾ ਹਰ ਬੰਦੇ ਚੋਂ ਚੰਗੀ ਗੱਲ ਸਿੱਖਣ ਦੀ ਕੋਸ਼ਿਸ਼ ਕਰਦਾ ਹੁੰਦਾ ਤੇ ਮਾੜੀ ਗੱਲ ਮੈਂ ਉੱਥੇ ਰਹਿਣ ਦਿੰਦਾ। ਤਾਂ ਮੈਨੂੰ ਇਹ ਗੱਲ ਬੜੀ ਵਧੀਆ ਲੱਗੀ, ਅਨਮੋਲ ਵੀਰੇ ਨੇ ਕਿਹਾ, ਕਹਿੰਦੇ ਕਿ ਜੇ ਤੁਹਾਨੂੰ ਰੱਬ ਨੇ ਇੰਨੇ ਜੋਗਾ ਕੀਤਾ, ਤੁਸੀਂ ਇਸ ਸਾਈਡ ਬੈਠੇ ਹੋ।
ਹਾਂ, ਇੱਧਰ ਲੈਣ ਵਾਲੇ ਬੈਠੇ ਨੇ, ਉੱਧਰ ਪੈਸੇ ਦੇਣ ਵਾਲੇ ਬੈਠੇ ਨੇ।
ਇਹ ਦੋ ਸਾਈਡਾਂ ਨੇ, ਇੱਕ ਵੰਡਣ ਵਾਲਾ ਤੇ ਇੱਕ ਮੰਗਣ ਵਾਲਾ।
ਹੂੰ
ਤੇ ਹਮੇਸ਼ਾ ਮੈਂ ਕਹਿੰਦਾ ਇਹ ਵੀ ਇੰਨੇ ਜੋਗੇ ਹੋਣ ਜਿਹੜੇ ਰੱਬ ਨੇ, ਇਹ ਵੀ ਕਿਸੇ ਮੁਕਾਮ ਤੇ ਪਹੁੰਚਣ, ਇਹਨਾਂ ਦੀਆਂ ਦੁੱਖ ਤਕਲੀਫਾਂ ਦੂਰ ਹੋਣ ਤੇ ਇਹ ਵੀ ਕਿਸ ਵੇਲੇ ਉਸ ਸਾਈਡ ਤੇ ਆ ਕੇ ਬੈਠਣ ਦੇਣ ਵਾਲੇ।
ਬਿਲਕੁਲ ਬਿਲਕੁਲ ਬਿਲਕੁਲ
ਤਾਂ ਮੈਂ ਰੱਬ ਅੱਗੇ ਇਹੀ ਦੁਆ ਕਰਦਾ, ਬਹੁਤ ਰੱਬ ਨੇ ਆ ਹੱਥ ਪੈਰ ਦਿੱਤੇ ਆ, ਸਾਹ ਦਿੱਤੇ ਆ ਜੀ, ਸਰੀਰ ਦਿੱਤਾ, ਇੰਨੀਆਂ ਸੋਹਣੀਆਂ ਗੱਡੀਆਂ ਕਾਰਾਂ ਦਿੱਤੀਆਂ ਸਾਨੂੰ, ਤਾਂ ਇਹ ਤਾਂ ਦੇਣਾ ਅਸੀਂ ਰੱਬ ਦਾ ਕੀ ਦੇ ਸਕਦੇ ਆ ਕਦੇ ਯਾਰ।
ਜੀ ਜੀ ਬਾਈ, ਬਿਲਕੁਲ ਨਹੀਂ ਦੇ ਸਕਦੇ ਬਾਈ।
ਨਹੀਂ ਤਾਂ ਲੋਕ ਅੱਧੀ ਅੱਧੀ ਰਾਤ ਨੂੰ ਨਿਆਣੇ ਮੋਟਰਸਾਈਕਲਾਂ ਤੇ, ਹੁਣ ਜਿੱਦਾਂ ਬਾਪੂ ਜੀ ਨੇ ਕਿਹਾ ਕਿ ਉਹਨਾਂ ਦੇ ਨਿਆਣੇ ਦੀ ਮੋਟਰਸਾਈਕਲ ਤੇ ਜਾਂਦੇ ਰਾਤ ਨੂੰ ਡੈਥ ਹੋ ਗਈ, ਤੇ ਅਠਾਈ ਸਾਲ ਉਮਰ ਜਵਾਨ ਹੁੰਦੀ ਹੈ, ਇਸ ਵੇਲੇ ਕਮਾ ਕੇ ਦੇਣ ਦਾ ਟਾਈਮ ਹੁੰਦਾ ਮਾਪਿਆਂ ਨੂੰ।
ਬਿਲਕੁਲ, ਡੈਥ ਹੋ ਗਈ ਤੇ ਗੱਡੀਆਂ ਲੰਘ ਗਈਆਂ ਉੱਪਰੋਂ। ਟਾਈਮ ਹੁੰਦਾ, ਮਾਪਿਆਂ ਨੇ ਬੂਟਾ ਲਾਇਆ ਹੁੰਦਾ, ਵੱਡਾ ਹੋਇਆ ਹੁੰਦਾ, ਫਲ ਦੇਣਾ ਹੁੰਦਾ ਉਹਨੇ।
ਉਹ ਉਹ ਪਹਿਲਾਂ ਦਾ ਟਾਈਮ ਤਾਂ ਸਿਰਫ ਉਹ ਵੱਡਾ ਕਰਨ ਤੇ ਉਹਨੂੰ ਪਾਣੀ ਪਾਉਣ ਤੇ ਲੰਘ ਜਾਂਦਾ, ਤੇ ਆ ਆਹ ਟਾਈਮ ਹੁੰਦਾ ਕਿ ਮਾਪਿਆਂ ਨੂੰ ਆਸ ਹੁੰਦੀ ਕਿ ਸਾਡੇ ਧੀ ਪੁੱਤ ਕਮਾਉਣਗੇ, ਉਹਨਾਂ ਦੇ ਵਿਆਹ ਹੋਣਗੇ।
ਬਿਲਕੁਲ ਸਹੀ ਗੱਲ ਹੈ ਬਾਈ, ਸਹੀ ਗੱਲ
ਉਹ ਉਹ ਚੀਜ਼ ਮੈਂ ਅੰਦਰੋਂ ਫੀਲ ਕਰ ਸਕਦਾ, ਕਿਉਂਕਿ ਅਸੀਂ ਜਦੋਂ ਬੜੇ ਹੋਏ ਆ, ਸਾਡੇ ਘਰਦਿਆਂ ਤੇ ਸਾਡੇ ਤੋਂ ਕਿੰਨੀਆਂ ਆਸਾਂ ਲਾਈਆਂ ਨੇ।
ਜੀ ਬਾਈ।
ਤੇ ਮੈਨੂੰ ਮੈਂ ਤਾਂ ਇਹੀ ਕਹਿ ਸਕਦਾ ਕਿ ਰੱਬ ਦਾ, ਵਾਹਿਗੁਰੂ ਦਾ ਐਡਾ ਬੜਾ ਆਸ਼ੀਰਵਾਦ ਆ ਵੀਰੇ ਦੇ ਸਿਰ ਤੇ, ਤੇ ਬਸ ਐਂ ਹੀ ਬਣਿਆ ਰਵੇ, ਐਂ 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 ਚੜ੍ਹਦੀ ਕਲਾ 'ਚ ਮੇਰਾ ਵੀਰ, ਐਂ ਜ਼ਰੀਆ ਇੱਕ ਜ਼ਰੀਆ ਚੱਲਦੀ ਰਵੇ, ਸਾਲੋਂ ਸਾਲ ਚੱਲਦੀ ਰਵੇ, ਬਸ ਆਹੀ ਦੁਆ ਕਰ ਸਕਦੇ ਹਾਂ ਜੀ ਅਸੀਂ, ਬਸ
Thank you ਬਾਈ। ਨਹੀਂ ਨਹੀਂ, ਭਰਾਵਾਂ ਦਾ ਭਰਾਵਾਂ ਦਾ ਸਾਥ ਹੈ ਵੀਰੇ, ਤੁਹਾਡੇ ਭਰਾਵਾਂ ਦੇ ਨਾਲ ਹੀ ਹੈ ਜੀ ਬਾਈ ਜੀ। ਨਹੀਂ ਨਹੀਂ, ਬਿਲਕੁਲ ਲੋਕਾਂ ਦਾ ਭਲਾ ਹੁੰਦਾ ਰਹੇ ਵੀਰੇ। ਦੇਖੋ ਇੰਨੀ ਠੰਡ ਹੈ ਬਾਈ, ਦੇਖੋ ਅਸੀਂ ਖੜਿਆ ਵੀ ਨਹੀਂ ਜਾ ਰਿਹਾ ਇੱਥੇ, ਕਿੰਨੀ ਕਿੰਨੀ ਦੂਰੋਂ ਤੀਹ ਤੀਹ ਚਾਲੀ ਚਾਲੀ ਪੰਜਾਹ ਪੰਜਾਹ ਸੌ ਸੌ ਕਿਲੋਮੀਟਰ ਦੂਰੋਂ ਇਹ ਲੋਕ ਇੱਥੇ ਹੈਲਪ ਲੈਣ ਲਈ ਆਏ ਨੇ, ਕਿੰਨੀਆਂ ਆਸਾਂ ਨਾਲ ਆਏ ਨੇ। ਔਰ ਉਹ ਆਸਾਂ ਮੇਰੇ ਤੋਂ ਨਹੀਂ, ਉਹ ਆਸਾਂ ਇਨਸਾਨੀਅਤ ਤੋਂ ਹੈ। ਔਰ ਕੱਲ ਮੈਂ ਵੀਡੀਓ ਪਾਈ ਵੀਰੇ, ਲੋਕਾਂ ਨੇ ਲਾਈਕ ਸ਼ੇਅਰ ਕਮੈਂਟ, ਤਿੰਨ ਲੱਖ ਵਿਊ ਹੋ ਗਏ।
ਇਨਸਾਨੀਅਤ ਤੋਂ ਸਹੀ
ਸਾਨੂੰ ਵਿਊਆਂ ਦੀ ਬਜਾਏ ਇੱਥੇ ਆ ਕੇ ਕੁਰਸੀਆਂ ਤੇ ਬੈਠੋ। ਹੁਣ ਸਿੰਘਾ ਵੀਰਾ ਇੱਥੇ ਇਕੱਲਾ ਖੜਾ ਇਸ ਟਾਈਮ, ਹਨਾ, ਉਹ ਕੁਰਸੀਆਂ ਦਿਖਾਈਆਂ, ਖਾਲੀ ਕੁਰਸੀਆਂ। ਹੁਣ ਜਿੰਨਾ ਮਰੀਜ਼ ਹੈ, ਜਿਸ ਹਿਸਾਬ ਨਾਲ ਬਾਈ ਲੋੜ ਹੈ, ਉਸ ਹਿਸਾਬ ਨਾਲ ਦਾਨ ਕਰਨ ਵਾਲੇ ਹੈਗੇ।
ਸਹੀ ਹੈ।
ਕੀ ਕਮੀ ਕਿੱਥੇ ਹੈ ਜਦ ਇੱਕ NGO ਪਹਿਲੀ ਖਾਤਾ ਨੰਬਰ ਨਹੀਂ ਖੋਲਿਆ, ਪੇਟੀਐਮ ਨੰਬਰ ਨਹੀਂ ਖੋਲਿਆ, ਤੁਹਾਨੂੰ ਖੁੱਲੀ ਛੂਟ ਦੇ ਰਹੀ ਹੈ ਕਿ ਇੱਥੇ ਆ ਕੇ ਬੈਠੋ, ਮਰੀਜ਼ਾਂ ਨਾਲ ਗੱਲਬਾਤ ਕਰੋ, ਇਨਕੁਆਇਰੀ ਕਰੋ ਤੇ ਆ ਕੇ ਸਿੱਧੀ ਹੈਲਪ ਕਰੋ। ਉਸ ਤੋਂ ਜ਼ਿਆਦਾ ਹੋਰ ਜਸਟੀਫਿਕੇਸ਼ਨ ਜਾਂ ਕਲੈਰੀਫਿਕੇਸ਼ਨ ਜਾਂ ਪਾਰਦਰਸ਼ੀ ਤਰੀਕਾ ਹੋਰ ਕੀ ਹੋ ਸਕਦਾ?
ਕਮੀ ਇੱਕ ਚੀਜ਼ ਹੈ ਕਿ ਕਮੀ ਲੋਕਾਂ ਨੇ ਆਪ ਨਹੀਂ ਹੰਢਾ ਕੇ ਦੇਖਿਆ ਆਪਣੇ ਤੇ। ਜਦੋਂ ਕਿਸੇ ਬੰਦੇ ਤੇ ਆਪ ਹੰਢਦਾ ਨਾ, ਜਦੋਂ ਬੰਦਾ ਰੀਲਾਂ ਤੋਂ ਬਾਹਰ ਆਉਂਦਾ, ਜਦੋਂ ਬੰਦਾ ਨੈੱਟ ਤੋਂ ਬਾਹਰ ਆਉਂਦਾ, ਚੱਕਵੀਂ ਜ਼ਿੰਦਗੀ ਤੋਂ ਬਾਹਰ ਆਉਂਦਾ, ਫੇਰ ਬੰਦੇ ਨੂੰ ਪਤਾ ਲੱਗਦਾ ਕਿ ਜ਼ਿੰਦਗੀ ਦੇ ਕਿੰਨੇ ਸਾਰੇ ਪਹਿਲੂ ਨੇ।
ਮਾੜਾ ਟਾਈਮ ਆਪ ਨਹੀਂ ਦੇਖ। ਹੂੰ
ਨਹੀਂ ਤਾਂ ਬੰਦਾ ਕੀ ਕਹਿੰਦਾ ਨਾ, ਜਿਸ ਕਮਰੇ 'ਚ ਹੈਗਾ ਉਹੀ ਦੁਨੀਆ।
ਹੂੰ ਬਿਲਕੁਲ ਸਹੀ ਗੱਲ।
ਜਦੋਂ ਬੰਦਾ ਕਮਰੇ ਤੋਂ ਬਾਹਰ ਨਿਕਲਦਾ ਫਿਰ ਪਤਾ ਲੱਗਦਾ ਕਿ ਦੁਨੀਆ ਹਰ ਰੰਗ ਦੀ ਹੈ ਇੱਥੇ।
ਹੂੰ
ਭਰਾਵਾ, ਆਪਣੇ ਆਪ ਨੂੰ ਤੁਹਾਨੂੰ ਇੰਨਾ ਬੜਾ ਨਹੀਂ ਸਮਝਣਾ ਚਾਹੀਦਾ, ਨਹੀਂ ਤਾਂ ਤੁਹਾਡੇ ਤੋਂ ਵੀ ਬੜੇ ਬਹੁਤ ਬਹੁਤ ਬੈਠੇ ਨੇ।
ਵੱਡੇ ਵੱਡੇ ਬੈਠੇ ਨੇ। ਨੇ ਇਹ ਵੱਡੀਆਂ ਗੱਲਾਂ ਨੇ। ਔਰ ਮੈਂ ਦਿਲੋਂ ਖੁਸ਼ ਹਾਂ ਕਿ ਬਾਈ ਅੱਜ ਆਏ ਨੇ ਤੇ ਬੜੇ ਮਰੀਜ਼ ਨੇ ਅੱਜ। ਇਹ ਕੀ ਹੈ?
ਇਹ ਬੱਚਾ ਇਹਨਾਂ ਦਾ ਵੈਂਟੀਲੇਟਰ ਤੇ।
ਆਹ ਦੇਖੋ ਬਾਈ, ਇਹਨਾਂ ਦਾ ਬੱਚਾ ਵੈਂਟੀਲੇਟਰ ਤੇ ਸੀਗਾ, ਹੁਣ ਛੁੱਟੀ ਹੋ ਗਈ ਤੇ ਡਾਕਟਰ ਨੇ ਪੈਸਿਆਂ ਕਰਕੇ ਛੁੱਟੀ ਰੋਕੀ ਹੋਈ ਹੈ। ਮੈਂ ਇਹ ਚੀਜ਼ਾਂ ਨਾ ਮਹਿਸੂਸ ਕਰਾਉਣ ਦੀ ਕੋਸ਼ਿਸ਼ ਕਰਦਾ ਵੀਡੀਓ ਦੇ ਵਿੱਚ, ਕਰਨ ਕਰਾ ਨਹੀਂ ਪਾਉਂਦਾ, ਪਰ ਮਹਿਸੂਸ ਕਰਾਉਣ ਦੀ ਕੋਸ਼ਿਸ਼ ਕਰਦਾ ਕਿ ਮੇਰੀ ਮਾਂ ਬਾਈ, ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਮੇਰੀ ਮਾਂ ਹਸਪੀਟਲ ਹੋਵੇ, ਉਹਨੂੰ ਦਵਾਈਆਂ ਚਾਹੀਦੀਆਂ ਹੋਣ, ਮੇਰੇ ਕੋਲ ਪੈਸੇ ਨਾ ਹੋਣ, ਮੇਰੇ ਤੇ ਕੀ ਬੀਤੇਗੀ, ਮੈਂ ਕਿਹੜੀ ਅੱਖ ਨਾਲ ਦੁਨੀਆ ਨੂੰ ਦੇਖੂੰਗਾ? ਮੈਂ ਕਿਸੇ ਤੇ ਐਗਜ਼ਾਮਪਲ ਨਹੀਂ ਲਾਉਂਦਾ, ਮੈਂ ਆਪਣੇ ਤੇ ਲਾਉਂਦਾ ਕਿ ਮੇਰਾ ਭਰਾ ਹੋਵੇ, ਮੇਰਾ ਬਾਪ ਹੋਵੇ, ਮੇਰੀ ਮਾਂ ਹੋਵੇ, ਮੇਰੀ ਵਾਈਫ ਹੋਵੇ, ਮੇਰੇ ਬੱਚੇ ਹੋਣ, ਉਹਨਾਂ ਕੋਲ ਦਵਾਈ ਜੋਗੇ ਪੈਸੇ ਨਾ ਹੋਣ, ਤੁਸੀਂ ਦੁਨੀਆ ਨੂੰ ਕਿਸ ਢੰਗ ਨਾਲ ਦੇਖੋਗੇ?
ਮੈਨੂੰ ਬੜਾ ਮਾਣ ਹੈ ਯਾਰ ਅਨਮੋਲ ਵੀਰੇ ਤੁਹਾਡੇ ਤੇ ਕਿ ਜੇ ਹਿਸਾਬ ਨਾਲ ਇੱਕ ਜ਼ਰੀਆ ਚੱਲੀ ਹੈ ਨਾ ਸਾਡੀ, ਮੈਨੂੰ ਐਂ ਲੱਗਦਾ ਕਿ ਜਦੋਂ ਕਿਸੇ ਦੇ ਘਰੇ ਕੋਈ ਬਿਮਾਰ ਹੁੰਦਾ ਜਾਂ ਕਦੇ ਪੈਸੇ ਨਹੀਂ ਹੁੰਦੇ, ਉਹਦੇ ਦਿਮਾਗ 'ਚ ਇੱਕ ਵਾਰ ਜ਼ਰੂਰ ਆਉਂਦਾ ਹੋਣਾ ਕਿ ਯਾਰ ਇੱਕ ਜ਼ਰੀਆ ਜਾ ਕੇ ਆਈ।
ਜੀ ਬਾਈ, ਜੀ ਸੱਚ ਹੈ ਬਾਈ
ਮੈਨੂੰ ਐਂ ਲੱਗਦਾ ਕਿ ਇੱਕ ਵਾਰੀ ਜਾ ਕੇ ਅਨਮੋਲ ਵੀਰੇ ਕੋਲ ਜਾ ਕੇ ਜ਼ਰੂਰ ਜਾ ਕੇ ਆਈਏ ਕਿ ਸਾਡਾ ਕੋਈ ਰਾਹ ਨਿਕਲ ਸਕੇ। ਉਹ ਹੁੰਦੀ ਆਸ, ਇਹ ਕਿਸੇ ਤੋਂ ਆਸ ਲਾਉਣੀ ਹੋਪ ਹੁੰਦੀ, ਤੇ ਇਹ ਤੁਸੀਂ ਕਿਸੇ ਦੀ ਜਦ ਆਸ ਬਣੇ ਹੋ, ਉਹਨਾਂ ਦੀਆਂ ਆਸਾਂ ਤੇ ਖਰੇ ਉਤਰ ਰਹੇ ਹੋ, ਤਾਂ ਇਹ ਬੜੀ ਮਾਣ ਵਾਲੀ ਗੱਲ ਹੈ।
ਜੀ ਬਾਈ, ਆਸ ਹੋਪ ਹੁੰਦੀ ਇੱਕ ਕਿ ਯਾਰ ਹਾਂ ਬਿਲਕੁਲ ਸਹੀ ਗੱਲ ਹੈ ਬਾਈ। ਨਹੀਂ ਨਹੀਂ thank you ਬਾਈ। ਮੈਨੂੰ ਨਾ ਮੇਰਾ ਤਾਂ ਮੇਨ ਮਕਸਦ ਬਾਈ ਇਹੀ ਹੈ ਕਿ ਲੋਕ ਲੋਕ ਹੈ ਨਾ ਜਿਹੜੇ, ਉਹ ਦੇਖੋ ਇਹ ਵੀ ਸਾਡੇ ਲਈ ਸੰਗਤ ਹੈ, ਜਿਹੜੇ ਲੋਕ ਸੇਵਾ ਕਰਨ ਵਾਲੇ ਨੇ ਉਹ ਵੀ ਸੰਗਤ ਹੈ। ਮੇਰੀ ਤਾਂ ਬੇਨਤੀ ਹੈ ਕਿ ਲੋਕ ਇਹਨਾਂ ਚੀਜ਼ਾਂ ਨੂੰ ਮਹਿਸੂਸ ਕਰਨ, ਇੱਕ ਦਿਨ ਹੰਢਾਣ ਇਹ ਚੀਜ਼, ਇੱਥੇ ਠੰਡ 'ਚ ਆਣ। ਦੇਖੋ ਆਪਾਂ ਗੁਰੂ ਘਰ ਮੰਦਿਰ ਵੀ ਤਾਂ ਮੱਥਾ ਟੇਕਦੇ ਹਾਂ, ਤੇ ਇਹ ਵੀ ਗੁਰੂ ਘਰ ਦੀ ਹੀ ਮੂਰਤੀ ਹੈ ਨਾ, ਇਹ ਵੀ ਰੱਬ ਦੀ ਮੂਰਤੀ ਹੈ ਨਾ ਬਣਾਈ ਹੋਈ, ਇਨਸਾਨ ਰੱਬ ਨੇ ਹੀ ਬਣਾਇਆ।
ਜਾਂਦੇ ਆ।
ਤੇ ਜੇ ਇਹ ਸਫ਼ਰ ਕਰ ਰਹੇ ਨੇ ਠੰਡ ਦੇ ਵਿੱਚ ਵਿਚਾਰੇ ਕਿੰਨੀ ਦੂਰੋਂ ਆਸਾਂ ਲੈ ਕੇ ਆਏ ਨੇ। ਹੁਣ ਜੇ ਮੈਂ ਕਹਾਂ ਨਹੀਂ ਜੀ ਇੱਥੇ ਕੋਈ ਡੋਨਰ ਹੈ ਨਹੀਂ ਤੁਰ ਜਾਓ, ਤਾਂ ਆਸ ਕਿਹਦੀ ਟੁੱਟੀ?
ਹੂੰ
ਇਨਸਾਨੀਅਤ ਟੁੱਟੀ, ਅਨਮੋਲ ਦੀ ਨਹੀਂ ਟੁੱਟੀ, ਕਿਉਂਕਿ ਮੈਂ ਕਿਹੜਾ ਕੋਲੋਂ ਦੇਣੇ ਨੇ, ਇੰਨੀ ਇੰਨਾ ਦਾਨ ਮੈਂ ਕੋਲੋਂ ਕਿੱਥੋਂ ਵੰਡ ਸਕਦਾ।
ਸਹੀ ਹੈ, ਸਹੀ ਹੈ, ਬਿਲਕੁਲ ਜੀ।
ਸੰਗਤ ਰੋਜ਼ ਆਵੇ। ਹੁਣ ਜੇ ਮੈਂ ਅੱਜ ਸਟੋਰੀ ਪਾ ਦਿੰਦਾ ਤੁਸੀਂ ਆਣਾ, ਤਾਂ ਇੱਥੇ ਦੋ ਸੌ ਤਿੰਨ ਸੌ ਮੋਟਰਸਾਈਕਲ ਫੋਟੋਆਂ ਕਰਾਉਣ ਵਾਸਤੇ ਤੁਹਾਡੇ ਨਾਲ ਆ ਜਾਣਾ ਸੀ।
ਹੂੰ ਹੂੰ
ਪਰ ਜੋ ਤੁਸੀਂ ਅੱਜ ਹੁਣ ਸੁਨੇਹਾ ਦੇ ਰਹੇ ਹੋ ਉਹ ਘੱਟ ਅਮਲ ਕੀਤਾ ਜਾਣਾ
ਮੈਂ ਇਹੀ ਕਹਿਣਾ ਚਾਹ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿੰਨੀ ਵੱਧ ਤੋਂ ਵੱਧ ਹੋ ਸਕਦੀ ਹੈ ਤੁਸੀਂ ਸੇਵਾ ਕਰੋ। ਦੋ ਹਜ਼ਾਰ ਚੌਵੀ ਆ ਗਿਆ, ਤੁਹਾਡੀ ਲਾਈਫ ਦੇ ਮੈਨੂੰ ਨਹੀਂ ਪਤਾ ਵੀਹ ਸਾਲ ਵਧੀਆ ਵੇਸਟ ਹੋਏ ਨੇ, ਤੀਹ ਸਾਲ ਵੇਸਟ ਹੋਏ ਨੇ, ਉਹ ਜਿਹੜੇ ਵੇਸਟ ਹੋ ਗਏ ਹੋ ਗਏ, ਉਹ ਅਗਲੀ ਜ਼ਿੰਦਗੀ ਹੈ ਜਿਹੜੀ ਕਿਸੇ ਲੇਖੇ ਲਾ ਲਓ, ਕੁਝ ਹੋ ਜਾਊਗਾ।
ਜੀ। ਤੁਹਾਨੂੰ ਮੈਂ ਇੱਕ ਹੋਰ ਵੀਰ ਨਾਲ ਬੁਲਾਣਾ, ਜੱਸੇ ਵੀਰੇ ਆਜੋ। ਇਹ ਬਾਈ ਜੀ ਵੀ ਬੜੀ ਉੱਚੀ ਪਵਿੱਤਰ ਰੂਹ ਨੇ, ਮੈਂ ਤੁਹਾਡੀ ਇੰਟਰੋ ਕਰਾ ਦਿੰਦਾ। ਇਹ ਜੱਸਾ ਬਾਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਬਾਈ ਪਿਛਲੇ ਪਤਾ ਬਾਈ
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਚੰਗੀ ਤਰ੍ਹਾਂ ਲੈ ਭਰਾ ਨੇ।
ਤੇਰਾਂ ਸਾਲ ਤੋਂ ਲੰਗਰ ਦੀ ਸੇਵਾ ਕਰ ਰਹੇ ਨੇ ਨੰਗੇ ਪੈਰੀ।
ਮੈਨੂੰ ਹੁਣੇ ਵੀਰੇ ਨੇ ਦੱਸਿਆ ਤਾਂ ਮੈਂ ਸਮਾਂ ਕਿ ਤੁਸੀਂ ਮਿਲਾਤਾ, ਮੈਂ ਖੁਦ ਮਿਲਣਾ ਸੀ ਜਾਣ ਲੱਗੇ।
ਇਹ ਜਾਨ ਨੇ ਸਾਡੀ ਜਾਨ ਨੇ,
ਮੈਨੂੰ ਬਹੁਤ ਵਧੀਆ ਦੱਸਿਆ ਕਹਿੰਦੇ ਵੀਰੇ ਨੇ ਕਿ ਇੰਨਾ ਟਾਈਮ ਤੋਂ ਮੇਰੇ ਖਿਆਲ ਚਾਲੀ ਹਸਪਤਾਲਾਂ 'ਚ ਤੁਸੀਂ ਚਾਲੀ ਹਸਪਤਾਲਾਂ 'ਚ ਮੈਨੂੰ ਦੱਸਿਆ ਵੀਰੇ ਨੇ।
ਯੰਗ ਨੇ, ਉਨੱਤੀ ਸਾਲ ਉਮਰ ਹੈ, ਅਠਾਈ ਉਨੱਤੀ ਸਾਲ, ਚਾਲੀ ਹਸਪਤਾਲਾਂ ਤੋਂ ਵੱਧ ਰੋਜ਼। ਹਾਂ
ਸੋ ਵਾਹਿਗੁਰੂ ਨੇ ਬਹੁਤ ਵਧੀਆ ਸੇਵਾ ਲਈ ਹੈ ਜੀ।
ਮਤਲਬ ਯੰਗ ਯੰਗਸਟਰ ਦਾ ਇੱਕ ਇਹ ਵੀ ਚਿਹਰਾ ਮੋਰ। ਇਹ ਬਾਈ ਸੋਸ਼ਲ ਮੀਡੀਆ ਤੋਂ ਬਿਨਾਂ ਰਹੇ ਨੇ ਬਾਰਾਂ ਤੇਰਾਂ ਸਾਲ। ਜਦੋਂ ਮੈਨੂੰ ਪਹਿਲੀ ਵਾਰੀ ਮਿਲੇ, ਮੈਨੂੰ ਇਹਨਾਂ ਨੇ ਆਪ ਕੁਝ ਨਹੀਂ ਦੱਸਿਆ। ਮੈਂ ਪੁੱਛਿਆ, ਮੈਂ ਕੀ ਕਰਦੇ ਹੋ ਬਾਈ, ਕਹਿੰਦੇ ਇਦਾਂ ਇਦਾਂ ਇਦਾਂ। ਮੈਂ ਕਿਹਾ ਯਾਰ ਹੁਣ ਤੱਕ ਲੁਕੇ ਕਿਉਂ ਹੋਏ ਹੋ ਕਿ ਯੂਥ ਜਦ ਸੋਸ਼ਲ ਮੀਡੀਆ।
ਇਹਨਾਂ ਨੂੰ ਦੇਖ ਕੇ ਕਹਿੰਦੇ ਹੋਰ ਇਨਸਪਾਇਰ ਹੋਣਗੇ।
ਹਾਂ ਔਰ ਬਾਈ ਜੀ ਮਤਲਬ ਬਾਈ ਲੰਗਰ ਦੀ ਆਪਾਂ ਗੱਲ ਕਰ ਰਹੇ ਸੀ ਨਾ, ਲੰਗਰ ਪ੍ਰਥਾ ਸਾਡੇ ਗੁਰੂ ਮਹਾਰਾਜ ਨੇ ਭੁੱਖੇ ਸਾਧੂਆਂ ਲਈ ਸ਼ੁਰੂ ਕੀਤੀ ਸੀ, ਭੁੱਖੇ ਸਾਧੂਆਂ ਲਈ।
ਬਿਲਕੁਲ ਬਿਲਕੁਲ
ਅੱਜ ਲੰਗਰ ਦੀ ਲੋੜ ਸਭ ਤੋਂ ਜ਼ਿਆਦਾ ਕਿੱਥੇ ਆ?
ਬਿਲਕੁਲ।
ਸਰਕਾਰੀ ਹਸਪੀਟਲਾਂ, ਜਿੱਥੇ ਲੋਕ ਦਵਾਈਆਂ ਦੇ ਚੱਕਰਾਂ 'ਚ ਰੋਟੀ ਨਹੀਂ ਖਾ ਪਾਉਂਦੇ।
ਜਿਹੜੇ ਝੁੱਗੀਆਂ ਵਾਲੇ ਵਿਚਾਰੇ, ਜਿਨ੍ਹਾਂ ਜਿਹੜੇ ਨੰਗੇ ਪੈਰੀ ਰਹਿੰਦੇ ਨੇ, ਜਿਨ੍ਹਾਂ ਨੂੰ ਇੱਕ ਟਾਈਮ ਦੀ ਰੋਟੀ ਮਿਲ ਜਾਂਦੀ, ਦੂਜੇ ਟਾਈਮ ਦਾ ਪਤਾ ਨਹੀਂ ਕਿ ਹੋਣੀ ਆ ਜਾਂ ਨਹੀਂ ਹੋਣੀ ਆ।
ਹਾਂ ਜਿਹੜੇ ਆ ਲੰਗਰ ਦੀ ਪ੍ਰਸ਼ਾਦਾ ਹੈ ਨਾ, ਤੁਸੀਂ ਕਿਸ ਦਿਨ ਖਾਈਓ ਜਦੋਂ ਦੋ ਦਿਨ ਤੋਂ ਭੁੱਖੇ ਹੋਵੋਗੇ, ਜੋ ਤੁਹਾਡੀਆਂ ਢਿੱਡ ਦੁਆਵਾਂ ਦੇਗਾ ਨਾ, ਤੁਸੀਂ ਕਹੋਗੇ ਬਾਈ ਹੱਸਦਾ ਵਸਦਾ ਰਹੇ।
ਹੂੰ
ਉਹ ਹੈ ਟਾਈਮ ਜਦੋਂ ਭੁੱਖਾ ਢਿੱਡ ਤੇ ਉਹਨੂੰ ਅੰਨ ਮਿਲਦਾ।
ਵਾਹਿਗੁਰੂ ਵਾਹਿਗੁਰੂ।
ਤੇ ਬਾਈ ਜੀ ਸਾਡੀ ਜਾਨ ਨੇ, ਉਹ ਇਸ ਇਸ ਧਰਤੀ ਨੂੰ, ਇਸ ਸਾਡੀ ਸੰਸਥਾ ਨੂੰ ਹੋਰ ਪਵਿੱਤਰ ਕਰਦੇ ਨੇ।
ਬਹੁਤ ਵਧੀਆ ਕੰਮ ਕਰਦੇ ਹੋ ਬਾਈ ਜੀ, ਤੇ ਐਂ ਵਾਹਿਗੁਰੂ ਤੁਹਾਨੂੰ ਹੋਰ ਬਲ ਬਖਸ਼ੇ। ਜਿੰਨੇ ਕੁ ਅਸੀਂ ਜੋਗੇ ਆ ਤੁਹਾਡੇ ਨਾਲ ਖੜੇ ਆ ਹਮੇਸ਼ਾ।
ਨਹੀਂ ਨਹੀਂ
ਮੈਂ ਤੇ ਅਨਮੋਲ ਵੀਰਾ, ਮੈਂ ਤਾਂ ਅਨਮੋਲ ਵੀਰੇ ਨਾਲ ਕਾਫੀ ਟਾਈਮ ਤੋਂ ਜੁੜਿਆ ਆ।
ਅਸੀਂ ਇਹਨਾਂ ਨਾਲ ਖੜਨਾ, ਅਸੀਂ ਇਹਨਾਂ ਨਾਲ ਖੜਨਾ, ਇਹਨਾਂ ਦੇ ਮਗਰ ਲੱਗੇ ਹੋਏ ਆ।
ਅਸੀਂ ਤੁਹਾਡੇ, ਮੈਂ ਨਹੀਂ ਮੈਂ ਉਹੀ ਕਹਿ ਰਿਹਾ, ਮੈਂ ਕਿਹਾ ਅਸੀਂ ਤੁਹਾਡੇ ਨਾਲ ਖੜੇ ਆ, ਮੈਂ ਤੇ ਅਨਮੋਲ ਵੀਰਾ, ਜਿੰਨਾ ਅਸੀਂ ਕਰ ਸਕਦੇ ਉਨਾ ਕਰ ਸਕਦੇ ਆ ਜੀ।
ਨਹੀਂ ਕੋਈ ਗੱਲ ਨਹੀਂ ਭਰਾ, ਵੈਸੇ ਹੈਗੇ ਹੀ ਇੰਨਾ ਹੀ ਬੜਾ ਬਾਈ।
ਤੇ ਬਸ ਏਦਾਂ ਹੀ ਚੜ੍ਹਦੀ।
ਪਰ ਐਕਸਪਲੇਨ ਜੇ ਮੈਂ ਕਰੀ ਜਾਵਾਂ ਤਾਂ ਘੱਟ ਹੈ।
ਹੂੰ ਨਹੀਂ, ਮੈਨੂੰ ਵੀਰੇ ਨੇ ਦੱਸਿਆ, ਕਹਿੰਦੇ ਬਹੁਤ ਪਹਿਲਾਂ ਹੀ ਤੁਹਾਡੀ ਉਹਨਾਂ ਨੇ ਬਹੁਤ ਵਡਿਆਈ ਕੀਤੀ ਆ, ਸੋ ਮੈਂ ਕਿਹਾ ਚਲੋ ਜਾਣ ਲੱਗਾ ਮੈਂ ਬਾਈ ਜੀ ਨੂੰ ਮਿਲ ਕੇ ਜਾਵਾਂ।
ਇੰਨੀ ਨਿਮਰਤਾ। ਇੰਨੀ ਨਿਮਰਤਾ ਬਾਈ, ਇੰਨਾ ਮਤਲਬ ਗਿਆਨ, ਇੰਨੀ ਸੇਵਾ ਗੁਰੂ ਮਹਾਰਾਜ ਦੀ, ਇੰਨਾ ਤਪ, ਤਪ ਦੇਖੋ ਕਿੰਨਾ ਬਾਈ, ਤੇਰਾਂ ਸਾਲ ਰੋਜ਼ ਬਿਨ ਨਾਗਾ ਤਿੰਨ ਸੌ ਪੈਂਹਠ ਦਿਨ ਲੰਗਰ ਦੀ ਸੇਵਾ ਨਿਭਾ ਰਹੇ ਨੇ, ਚਾਲੀ ਤੋਂ ਵੱਧ ਹਸਪੀਟਲਾਂ ਦੇ ਬਾਹਰ ਰੋਜ਼।
ਕਿਆ ਬਾਤ,
ਤੇ ਇੱਥੇ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਲੰਗਰ ਦੀ ਸੇਵਾ, ਕੋਈ ਭੁੱਖੇ ਪੇਟ ਬਾਹਰ ਵਾਪਸ ਨਹੀਂ ਜਾਂਦਾ।
ਵਾਹਿਗੁਰੂ।
ਇਹੀ ਆਪਣਾ ਜੀ ਸਤਿਗੁਰ ਨੇ ਸੇਵਾ ਲਾਈ ਆ, ਆਪਾਂ ਹੈ ਨਹੀਂ, ਆਪਾਂ ਤਾਂ ਕਦਮ ਵੀ ਨਹੀਂ ਪੱਟ ਸਕਦੇ।
ਵਾਹ ਜੀ ਵਾਹ।
ਇਹ ਸਭ ਉਹਦੀ ਖੇਡ ਆ ਸੱਚੇ ਪਾਤਸ਼ਾਹ ਦੀ।
ਹਰੇਕ ਬੰਦੇ ਨੂੰ ਵਾਹਿਗੁਰੂ ਨੇ ਇੱਕ ਡਿਊਟੀ ਲਾ ਕੇ ਭੇਜਿਆ।
ਹਾਂ, ਇਹਨਾਂ ਦੀ ਡਿਊਟੀ ਤਾਂ ਐਦਾਂ ਹੈ ਕਿ ਜਿਵੇਂ
ਬਿਲਕੁਲ
ਅਸੀਂ ਭੁੱਲ ਜਾਂਦੇ ਹਾਂ, ਅਸੀਂ ਅਸੀਂ ਪਤਾ ਕੀ ਕਰਦੇ ਹਾਂ, ਅਸੀਂ ਆ ਕੇ ਇੱਥੇ ਦੇ ਰੰਗ ਰੋਮਾਂਚ ਦੇਖ ਕੇ ਨਾ ਅਸੀਂ ਉਹ ਭੁੱਲ ਜਾਂਦੇ ਹਾਂ।
ਹਾਂ ਵਿੱਚ ਵਿੱਚ ਲਾਲਚ ਚ ਫਸ ਨਾ ਜੇ।
ਜਿਵੇਂ ਅਸੀਂ ਗੱਲ ਕਰਦੇ ਸੀਗੇ ਕਿ ਹਰ ਬੰਦੇ ਦਾ ਇੱਕ ਕਿਰਦਾਰ ਹੁੰਦਾ, ਰੱਬ ਨੇ ਸਾਜਿਆ ਕਿ ਆਹ ਤੇਰਾ ਕੰਮ ਹੈ, ਪਹਿਲਾਂ ਮੈਂ ਇਹਨੂੰ ਖੁੱਲਾ ਛੱਡ ਕੇ ਦੇਖਾਂ ਕਰਦਾ ਕੀ ਆ ਇਹ।
ਹਾਂ ਹਾਂ, ਮਧੂ ਮੱਖੀ ਵੀ ਨਾ ਜਦੋਂ ਸ਼ਹਿਦ ਇਕੱਠਾ ਕਰਦੀ ਹੈ, ਉਹ ਵੀ ਵਿੱਚ ਨਹੀਂ ਵੜਦੀ, ਬਾਹਰੋਂ ਬਾਹਰ ਇਕੱਠਾ ਕਰਦੀ ਹੈ।
ਹੂੰ ਹੂੰ
ਇਨਸਾਨ ਹੀ ਵਿੱਚ ਫਸ ਜਾਂਦਾ ਹੈ, ਬਾਹਰ ਰਹਿ ਨਹੀਂ ਪਾਉਂਦਾ, ਕਿ ਨਹੀਂ ਬਾਈ?
ਸਹੀ ਗੱਲ ਹੈ, ਸਹੀ ਗੱਲ।
ਬਿਲਕੁਲ ਬਾਈ, ਬਿਲਕੁਲ ਬਿਲਕੁਲ।
ਨਹੀਂ ਨਹੀਂ, ਬਹੁਤ ਵਧੀਆ, ਚੜ੍ਹਦੀ ਕਲਾ ਚ ਰਹੋ ਬਾਈ ਜੀ, ਐਂ ਸੇਵਾ ਕਰਦੇ ਰਹੋ। ਕਿਤੇ ਸਾਡੀ ਛੋਟੇ ਭਰਾਵਾਂ ਦੀ ਕਿਤੇ ਵੀ ਲੋੜ ਪੈਂਦੀ ਆ, ਅਸੀਂ ਖੜੇ ਆ, ਜਿੰਨੇ ਜੋਗੇ ਹੋਏ ਅਸੀਂ ਹਮੇਸ਼ਾ ਹੀ ਨਾਲ ਖੜੇ ਆ ਜੀ।
ਇਹ ਅਸਲ 'ਚ ਰੈਵੋਲੂਸ਼ਨ ਲਿਆਉਣ ਵਾਲੇ ਲੋਕ ਨੇ, ਜਿੰਨ ਮੈਂ ਬੜੀ ਬੜੀ ਵਾਰੀ ਕਿਹਾ, ਜਿਨ੍ਹਾਂ ਨੂੰ ਆਪਾਂ ਕਹਿੰਦੇ ਕਿ ਇੱਕ ਰੈਵੋਲੂਸ਼ਨ ਲਿਆਉਣਾ ਸਮਾਜ 'ਚ, ਉਹ ਲੋਕਾਂ 'ਚੋਂ ਇੱਕ ਲੋਕ ਨੇ ਕਿ ਜਿਨ੍ਹਾਂ ਕੋਲ ਤਪ ਇੰਨਾ, ਸੇਵਾ ਇੰਨੀ, ਗਿਆਨ ਇੰਨਾ।
ਬਿਲਕੁਲ। ਹੂੰ
ਛੇ ਪੋਡਕਾਸਟ ਕੀਤੇ ਨੇ ਬਾਈ ਨਾਲ, ਬੈਕ ਟੂ ਬੈਕ ਹਿੱਟ ਨੇ ਲੋਕ।
ਨਹੀਂ ਨਹੀਂ
ਸੱਚੇ ਪਾਤਸ਼ਾਹ ਦੇ ਮਿਹਰ ਆ ਬਾਈ। ਆਪਾਂ ਕਦੇ ਵੀਰੇ ਨਾਲ ਆਏ ਨਹੀਂ ਬੈਠੇ ਵੀ
ਹਾਂ, ਦਿਲੋਂ ਕਰਦੇ ਨੇ।
ਹੂੰ
ਅਸੀਂ ਬੋਲਣਾ ਬਈ ਆਹ ਵਿਸ਼ੇ ਨੇ ਸਾਡੇ, ਕੁਛ ਨਹੀਂ ਪਤਾ ਹੁੰਦਾ, ਬਸ ਅਰਦਾਸ ਕਰਕੇ ਬੈਠ ਜਾਈਦਾ
ਸ਼ਹੀਦੀ
ਕਿਆ ਬਾਤ ਹੈ।
ਜਿਵੇਂ ਸੱਚੇ
ਦਿਹਾੜਿਆਂ ਤੇ ਬਾਈ ਨੇ ਪੋਡਕਾਸਟ ਕੀਤਾ, ਅਲਟੀਮੇਟ ਬਾਈ, ਮਤਲਬ ਢਾਈ ਘੰਟੇ ਪੋਡਕਾਸਟ, ਹਿਸਟਰੀ ਦੇ ਵਿੱਚ ਪਹਿਲਾ ਪੋਡਕਾਸਟ ਹੈ ਕਿ ਜਿਹੜਾ ਢਾਈ ਘੰਟੇ ਸੰਗਤ ਨੇ, ਮਤਲਬ ਰੋਜ਼ ਬੈਕ ਟੂ ਬੈਕ ਲੋਕ ਕ੍ਰੇਜ਼ੀ ਨੇ ਕਿ ਢਾਈ ਘੰਟੇ ਬਾਈ
ਹੂੰ ਹਾਂ, ਤੁਸੀਂ ਗੱਲ ਕਰਦੇ ਸੀਗੇ। ਹੂੰ
ਬਾਈ।
ਚੌਂਕੜਾ
ਅਸਲ 'ਚ ਆਪਣੀ ਤਸੱਲੀ ਤਾਂ ਉਦੋਂ ਹੁੰਦੀ ਹੈ ਜਦੋਂ ਕੋਈ ਵੀਰ ਕਹਿ ਦਿੰਦਾ ਬਾਈ ਅੱਜ ਮੈਂ ਯਾਰ ਆਦਤ ਛੱਡਤੀ ਆਪਦੀ, ਮੈਂ ਯਾਰ ਕੇਸ ਰੱਖ ਲਏ।
ਬਾਈ ਕੇਸ ਰੱਖ ਲਏ।
ਬਹੁਤ ਵੀਰਾਂ ਨੇ ਥੋ ਮੈਂ ਤੇ
ਹੂੰ
ਹਾਂ, ਬੜੇ
ਹੁਣ ਵੀਰਾ ਕਹੀ ਜਾਂਦਾ, ਵੀਰੇ ਕਹਿੰਦਾ ਸਾਡੇ ਲਈ ਕੀ ਸੇਵਾ? ਵੀਰੇ ਤੁਹਾਡੇ ਕੋਲੇ ਤਾਂ ਮਹਾਰਾਜ ਨੇ ਕਲਮ ਦਿੱਤੀ ਹੈ ਨਾ, ਇਹ ਕਲਮ ਉਹ ਆ ਜਿਹੜੀ ਸਤਿਗੁਰ ਨੇ ਕਲਮ ਨਾਲ ਔਰੰਗਜ਼ੇਬ ਮਾਰਤਾ ਸੀਗਾ।
ਹੂੰ
ਵੀ ਇਹ ਬਹੁਤ ਵੱਡੀ ਦਾਤ ਆ, ਸਤਿਗੁਰ ਨੇ ਕਲਮ ਨੂੰ ਬਹੁਤ ਜ਼ਿਆਦਾ ਵਡਿਆਈ ਦਿੱਤੀ ਹੋਈ ਹੈ।
ਸਹੀ ਗੱਲ ਆ ਜੀ, ਸਹੀ ਹੈ,
ਇਹ ਤੁਹਾਡੇ ਹੱਥ 'ਚ ਮਹਾਰਾਜ ਦੀ ਬਖਸ਼ਿਸ਼ ਆ।
ਓਏ ਹੋਏ ਹੋਏ,
ਸਹੀ ਹੈ,
ਇਹ ਤੁਹਾਡੀ ਜਿਹੜੀ ਕਲਮ ਆ, ਇਹ ਇਹ ਬਹੁਤ ਕੁਛ ਤੁਹਾਡੇ ਹੱਥ ਵਸ ਆ,
ਬਹੁਤ ਡੂੰਘੀ ਗੱਲ ਹੈ ਕਿ ਤੁਹਾਡੀ ਕਈ ਗੱਲ
ਸਹੀ ਬਾਤ,
ਬਹੁਤ ਕੁਛ ਆ ਤੁਹਾਡੇ ਕੋਲੇ।
ਕਿਵੇਂ ਲੱਖਾਂ ਕਰੋੜਾਂ ਲੋਕਾਂ ਤੱਕ ਜਾ ਸਕਦੀ ਹੈ।
ਸਹੀ ਗੱਲ ਹੈ।
ਹਾਂ ਉਹ ਤਾਂ
ਅਸੀਂ ਵੀਡੀਓ ਪਾ ਕੇ ਲੋਕਾਂ ਨੂੰ ਸਮਝਾਉਣਾ, ਤੁਸੀਂ ਤਿੰਨ ਮਿੰਟ ਚਾਰ ਮਿੰਟ ਦੀ ਲੇਖਕ, ਇੱਕ ਲੇਖਕ ਤਿੰਨ ਮਿੰਟ 'ਚ ਦੁਨੀਆ ਹਿਲਾ ਸਕਦਾ ਹੈ ਲਿਖ
ਹੂੰ
ਬਿਲਕੁਲ ਬਈ, ਬਿਲਕੁਲ,
ਕੇ। ਤੇ ਬਹੁਤ ਵੱਡੀ ਗੱਲ ਕਹੀ ਬਾਈ ਨੇ।
ਨਹੀਂ ਨਹੀਂ, ਬਿਲਕੁਲ ਬਿਲਕੁਲ ਬਾਈ, ਜਿੰਨਾ ਜੋਗਾ ਹੋਇਆ ਅਸੀਂ ਜ਼ਰੂਰ ਕਰਾਂਗੇ।
ਜ਼ਰੂਰ।
ਤੇ ਅਸੀਂ ਹਮੇਸ਼ਾ ਸਾਡੀਆਂ ਦੁਆਵਾਂ, ਸਾਡੀਆਂ ਵਿਸ਼ੇਸ ਅਨਮੋਲ ਵੀਰੇ ਨਾਲ ਆ, ਤੁਹਾਡੇ ਨਾਲ ਆ। ਤੁਸੀਂ ਐਂ ਹੀ ਜੱਸਾ ਵੀਰਾ ਐਂ ਹੀ ਬਸ ਲੰਗਰ ਟੁੱਟ ਵਰਤਦੇ ਰਹਿਣ।
ਜੱਸਾ ਵੀਰਾ, ਜੱਸਾ ਵੀਰਾ
ਆਹ ਵੀ ਲੰਗਰ ਹੀ ਆ ਜਿਹੜਾ ਤੁਸੀਂ ਵੀ ਕੰਮ ਕਰਦੇ ਹੋ।
ਬਾਈ।